ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਸਾਰੇ ਆਪਣੇ ਇਹ ਪ੍ਰਿੰਟ ਦੇ ਵਿੱਚ ਲੈ ਕੇ ਆਏ ਆ। ਪ੍ਰਿੰਟ ਦੇ ਉੱਪਰ ਆਪਣੇ ਵਰਕ ਦੇ ਨਾਲ ਡਿਜ਼ਾਈਨ ਕਰਵਾਏ ਨੇ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤਿਆਰ ਹੋਏ ਨੇਗੇ, ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਆਂਗੇ। ਤੁਸੀਂ ਆਪਣੇ ਫੈਬਰਿਕ ਦੀ ਸਿਲੈਕਸ਼ਨ ਕਰਕੇ ਜਿਹੜਾ ਵੀ ਤੁਹਾਨੂੰ ਫੈਬਰਿਕ ਚਾਹੀਦਾ ਹੋਊਗਾ ਪ੍ਰਿੰਟ ਦੇ ਵਿੱਚ, ਭਾਵੇਂ ਤੁਸੀਂ ਹੁਣ ਵਿੰਟਰ ਵਾਲਾ ਲਓ, ਭਾਵੇਂ ਤੁਸੀਂ ਆਪਣਾ ਮਤਲਬ ਸਦਾਬਹਾਰ ਹੀ ਲਓ, ਹਨਾ, ਜਿਹੜਾ ਆਪਾਂ ਦੋਵੇਂ ਰੁੱਤਾਂ ਦੇ ਵਿੱਚ ਵੀਅਰ ਕਰ ਸਕਦੇ ਹੈਗੇ, ਉਵੇਂ ਤੁਸੀਂ ਆਪਣਾ ਜਿਹੜਾ ਤੁਹਾਨੂੰ ਫੈਬਰਿਕ ਪਸੰਦ ਆ, ਫੈਬਰਿਕ ਦੀ ਪ੍ਰਿੰਟ ਸਿਲੈਕਟ ਕਰਕੇ ਤੇ ਡਿਜ਼ਾਈਨਿੰਗ ਤੁਸੀਂ ਆਪਣੇ ਸੇਮ ਵੀ ਰੱਖ ਸਕਦੇ ਹੋ ਸਾਡੇ ਵਾਲੇ। ਅਗਰ ਤੁਹਾਡੇ ਕੋਲ ਤੁਸੀਂ ਕੋਈ ਆਪਣੇ ਅਕੋਰਡਿੰਗ ਡਿਜ਼ਾਈਨ ਸਿਲੈਕਟ ਕਰਕੇ ਸਾਨੂੰ ਦੇਣਾਗਾ ਤਾਂ ਅਸੀਂ ਉਦਾਂ ਤੁਹਾਨੂੰ ਡਿਜ਼ਾਈਨ ਜਿਹੜਾ ਬਣਾ ਕੇ ਦੇਵਾਂਗੇ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣਾ ਜੋ ਅੱਜ ਦਾ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ।
ਦੇਖੋ, ਜਿਹੜੇ ਆਪਾਂ ਇਹ ਸੂਟ ਤੁਹਾਨੂੰ ਦਿਖਾ ਰਹੇ ਹਾਂ, ਪ੍ਰਿੰਟ ਦਿਖਾ ਰਹੇ ਹਾਂਗੇ, ਇਹ ਬਰਬਰੀ ਦਾ ਪ੍ਰਿੰਟ ਹੈਗਾ। ਇਹਦਾ ਬਲੈਕ ਕਲਰ ਇਹਦਾ ਦੇਖੋ, ਤੇ ਇਹ ਵਾਲੀ ਸ਼ਰਟ ਆ ਆਪਣੀ, ਬਰਬਰੀ ਦੀ ਸ਼ਰਟ ਹੈਗੀ ਇਹ ਵਾਲੀ। ਦੇਖੋ, ਨਾਲ ਆਪਾਂ ਨੂੰ ਮੰਡਾਲ ਸਿਲਕ ਦੀ ਜਿਹੜੀ ਬਾਟਮ ਆਗੀ ਉਹ ਲੱਗੀ ਹੋਈ ਹੈ ਬਲੈਕ ਕਲਰ ਦੀ, ਐਦਾਂ ਪਲੇਨ ਬਾਟਮ ਲੱਗੀ ਹੋਈ ਹੈਗੀ। ਹੁਣ ਜੇ ਤੁਸੀਂ ਇੱਥੇ ਦੇਖੋ ਡਿਜ਼ਾਈਨਿੰਗ ਕਰਵਾਉਣੀ ਤਾਂ ਬਹੁਤ ਜ਼ਿਆਦਾ ਸੋਹਣੇ ਲੱਗੂ। ਆਹੀ ਕਲਰਫੁੱਲ ਥ੍ਰੈਡ ਚੱਕ ਕੇ ਆਪਾਂ ਜਾਂ ਇਹੀ ਪੈਚ ਚੱਕ ਕੇ ਆਪਾਂ ਨੇ ਬਾਟਮ ਤੇ ਲਾਉਣਾਗਾ, ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਵਧੀਆ ਪਾਰਟੀ ਵੇਅਰ ਬਣੂਗਾ ਇਹ। ਤੇ ਐਦਾਂ ਦੇ ਤੁਹਾਨੂੰ ਨਾ ਕਾਫੀ ਸੂਟ ਮਿਲ ਜਾਣਗੇ ਬਰਬਰੀ ਦੇ ਵਿੱਚ ਪਲੇਨ ਬਾਟਮ ਦੇ ਨਾਲ। ਇਹ ਤੁਸੀਂ ਪਲੇਨ ਬਾਟਮ ਦੇ ਨਾਲ ਬਰਬਰੀ ਦੇ ਸੂਟ ਲੈ ਸਕਦੇ ਹੋਗੇ। ਤੇ ਇੱਕ ਤੁਹਾਨੂੰ ਆਪਾਂ ਦੁਪੱਟਿਆਂ ਵਾਲੇ ਦਿਖਾਉਣਾਗੇ, ਉਹ ਤੁਸੀਂ ਉਦਾਂ ਆਪਣੇ ਹਨਾ ਵਰਕ ਵਾਲੇ ਸੂਟ ਦੁਪੱਟਿਆਂ ਨਾਲ ਲੈ ਸਕਦੇ ਹੋ। ਬਰਬਰੀ ਦੇ ਵਿੱਚ ਇਹ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆਉਂਦੇ ਨੇ ਕਿ ਇੰਨਾ ਵਧੀਆ ਫੈਬਰਿਕ ਆ ਇਹ, ਗਰਮੀ ਦੇ ਵਿੱਚ ਵੀ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂਗੇ। ਤੁਸੀਂ ਆਰਾਮ ਨਾਲ ਬਰਬਰੀ ਦੇ ਸੂਟ ਆਪਣੇ ਲੈ ਸਕਦੇ ਹੋ। ਜੇ ਹਨਾ ਤੁਹਾਨੂੰ ਦੁਪੱਟੇ ਵਾਲਾ ਸੂਟ ਮਹਿੰਗਾ ਲੱਗਦਾ ਤਾਂ ਤੁਸੀਂ ਆਪਣਾ ਐਦਾਂ ਲੈ ਸਕਦੇ ਹੋ। ਦੇਖੋ, ਇਹ ਪਲੇਨ ਬਾਟਮ ਦੇ ਨਾਲ। ਤੇ ਜਿਹੜਾ ਆਪਣਾ ਦੁਪੱਟੇ ਵਾਲੇ ਸੂਟ ਦਾ ਆਪਾਂ ਤੁਹਾਨੂੰ ਉਹ ਦਿਖਾਉਣਾ। ਹਾਂਜੀ, ਜਿਹੜੇ ਆਪਾਂ ਇਹ ਸੂਟ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਇਹ ਆਪਣੇ ਦੁਪੱਟਿਆਂ ਵਾਲੇ ਬਰਬਰੀ ਦੇ ਸੂਟ ਨੇ। ਸਾਰਾ ਸੂਟ ਆਪਾਂ ਨੂੰ ਬਰਬਰੀ ਦਾ ਮਿਲੂਗਾ। ਦੇਖੋ, ਇਹ ਸ਼ਰਟ ਆ ਗਈ ਇਹਦੀ, ਪ੍ਰਿੰਟ ਦੇ ਉੱਪਰ ਦੇਖੋ ਆਰੀ ਵਰਕ ਹੋਇਆ ਹੈਗਾ ਇਦਾਂ, ਘੇਰੇ ਦੇ ਉੱਪਰ ਵਰਕ ਆ ਗਿਆ ਇਦਾਂ, ਤੇ ਆਹ ਵਾਲਾ ਗਲੇ ਦੇ ਉੱਪਰ ਆ ਗਿਆ, ਤੇ ਇੱਧਰ ਆ ਗਿਆ ਇਹਦੀ ਬਾਂਹ ਦੇ ਉੱਪਰ ਵਰਕ। ਇਹ ਬਰਬਰੀ ਦੀ ਆਪਾਂ ਨੂੰ ਸ਼ਰਟ ਹੈਗੀ ਨਾਲ, ਤੇ ਨਾਲ ਇਹਦੇ ਆਪਾਂ ਨੂੰ ਮਸਲੀਨ ਦੀ ਜਿਹੜੀ ਬਾਟਮ ਮਿਲੂਗੀ ਪਲੇਨ। ਦੇਖੋ, ਇਹਦਾ ਮਸਲੀਨ ਦੀ ਬਾਟਮ ਆ, ਪਿਸਤਾ ਕਲਰ ਇਹਦਾ। ਇਹਦੇ ਵਿੱਚ ਕਲਰ ਤੁਹਾਨੂੰ 4-5 ਕਲਰ ਮਿਲ ਜਾਣਗੇ। ਤੇ ਨਾਲ ਦੇਖੋ ਦੁਪੱਟਾ ਦੇਖੋ ਹੁਣ ਕਿੰਨਾ ਜ਼ਿਆਦਾ ਸੋਹਣਾ ਹੈਗਾ ਦੁਪੱਟਾ ਇਹਦਾ, ਬਰਬਰੀ ਦਾ ਹੀ ਦੁਪੱਟਾ ਹੈਗਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਦੇਖੋ ਦੁਪੱਟਾ ਹੈਗਾ ਬਰਬਰੀ ਦਾ। ਤੇ ਦੇਖੋ ਇਦਾਂ ਇਹਦੇ ਫੋਰ ਸਾਈਡ ਦੇਖੋ ਇਦਾਂ ਪ੍ਰਿੰਟ ਆ ਗਿਆ ਸਾਰੇ ਦੇ। ਬਹੁਤ ਸੋਹਣਾ ਗਰਮੀਆਂ ਵਾਲਾ ਪੀਸ ਆਪਣਾ ਇਹ ਬਰਬਰੀ ਦਾ ਸੂਟ ਹੈਗਾ। ਦੇਖੋ, ਵਿੱਚ ਵੀ ਆ ਗਿਆ ਫਲਾਰ ਇਦਾਂ, ਕਾਫੀ ਸੋਹਣਾ ਦੁਪੱਟਾ ਹੈਗਾ। ਦੇਖੋ, ਇਹ ਵਾਲਾ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਆਪਣਾ ਬਰਬਰੀ ਦਾ। ਤੇ ਇਦਾਂ ਦੇਖੋ ਆਰੀ ਵਰਕ ਨਾਲ ਤਿਆਰ ਹੈਗਾ ਇਹ, ਤੇ ਵਾਈਟ ਉਹ ਸੌਰੀ ਮਸਲੀਨ ਦੀ ਇਹਦੀ ਬਾਟਮ ਹੈਗੀ ਪਲੇਨ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਵੀ ਮਿਲ ਜੂਗਾ। ਦੇਖੋ, ਇਹ ਪਿੰਕ ਕਲਰ ਹੈਗਾ, ਤੇ ਉਦਾਂ ਹੀ ਦੇਖੋ ਇਹਦੀ ਸ਼ਰਟ ਵਗੈਰਾ ਸਾਰੀ ਉਵੇਂ ਹੀ ਹੈਗੀ, ਉਦਾਂ ਹੀ ਇਹਦੇ ਵਰਕ ਹੋਇਆ ਹੈ ਤੇ ਗਲੇ ਤੇ ਵਰਕ ਹੈਗਾ ਤੇ ਨਾਲ ਪਲੇਨ ਬਾਟਮ ਆ ਤੇ ਐਦਾਂ ਹੀ ਦੁਪੱਟਾ ਹੈਗਾ। ਤਿੰਨ ਚਾਰ ਕਲਰ ਤੁਹਾਨੂੰ ਇਹਦੇ ਵਿੱਚ ਹੋਰ ਮਿਲਣਗੇ। ਅਗਰ ਤੁਹਾਨੂੰ ਇਹ ਸੂਟ ਪਸੰਦ ਨੇਗੇ ਤਾਂ ਤੁਸੀਂ ਆਪਣੇ ਹਨਾ ਕਲਰ ਮੈਂ ਤੁਹਾਨੂੰ ਸੈਂਡ ਕਰ ਦੂੰਗੀ, ਤੁਸੀਂ ਉੱਦਾਂ ਲੈ ਸਕਦੇ ਹੋਗੇ। ਹਾਂਜੀ, ਦੇਖੋ ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਬਹੁਤ ਸੋਹਣਾ ਡਿਜ਼ਾਈਨਰ ਸੂਟ ਆਪਾਂ ਨੇ ਤਿਆਰ ਕਰਵਾਇਆ। ਦੇਖੋ ਆਲ ਓਵਰ ਸੂਟ ਹੈਗਾ ਇਹ ਆਪਣਾ, ਔਰਗੈਂਜ਼ਾ ਦੀ ਫੈਬਰਿਕ ਆ, ਆਲ ਓਵਰ ਸੂਟ ਹੈਗਾ ਦੇਖੋ ਇਹਦਾ। ਤੇ ਇਹ ਦੇਖੋ ਸ਼ਰਟ ਆ ਗਈ, ਇਹਨੂੰ ਆਪਾਂ ਡਿਜ਼ਾਈਨਰ ਲੁੱਕ ਦਿੱਤੀ ਹੈਗੀ ਸ਼ਰਟ ਨੂੰ। ਦੇਖੋ ਇਹਦੇ ਇਦਾਂ ਵਰਕ ਕਰਵਾਇਆ, ਕਿੰਨਾ ਸੋਹਣਾ ਦੇਖੋ ਵਰਕ ਹੋਇਆ ਹੈਗਾ। ਤਿੰਨ ਕਲਰ ਦਾ ਔਰਗੈਂਜ਼ਾ ਆਪਾਂ ਨੇ ਡਾਈ ਕਰਵਾ ਕੇ ਐਦਾਂ ਦੇਖੋ ਤੇ ਵਰਕ ਕੀਤਾ ਹੋਇਆ, ਜਿਗ ਜੈਗ ਜੀ ਵਾਲਾ ਆਪਣਾ ਕੱਟ ਵਰਕ ਵਾਲਾ ਵਰਕ ਕਰਵਾਇਆ ਹੈਗਾ। ਤਿੰਨ ਕਲਰ ਦਾ ਔਰਗੈਂਜ਼ਾ ਆਪਾਂ ਨੇ ਡਾਈ ਕਰਵਾਇਆ। ਤੇ ਇੱਧਰ ਦੇਖੋ ਇਹ ਆ ਗਿਆ ਬਾਜੂ ਦਾ ਵਰਕ, ਬਾਜੂ ਦਾ ਵਰਕ ਆ ਗਿਆ। ਤੇ ਨਾਲ ਦੇਖੋ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਇਹ ਵਾਲਾ ਦੁਪੱਟਾ ਹੈਗਾ ਤੇ ਫੋਰ ਸਾਈਡ ਦੁਪੱਟੇ ਦੇ ਆਪਾਂ ਨੇ ਕੱਟ ਵਰਕ ਕੀਤਾ ਹੈਗਾ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਹੀ ਆਪਣੇ ਹਨਾ ਡਿਜ਼ਾਈਨਰ ਸੂਟ ਤਿਆਰ ਕਰਵਾ ਸਕਦੇ ਹੋ। ਜਿਹੜੇ ਅਸੀਂ ਕੋਈ ਵੀ ਤੁਹਾਨੂੰ ਫੈਬਰਿਕ ਦੱਸਦੇ ਹੁੰਦੇ ਆ ਪ੍ਰਿੰਟ ਸੂਟਾਂ ਦੇ ਹਨਾ ਅਪਲੋਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਹੈਗੇ ਨੇ, ਹਰ ਇੱਕ ਫੈਬਰਿਕ ਦੇ ਵਿੱਚ ਹੈਗੇ ਨੇਗੇ। ਔਰਗੈਂਜ਼ਾ ਚ ਲਓ, ਕਰੇਪ ਚ ਲਓ, ਟਿਸ਼ੂ ਚ ਲਓ, ਸਿਮਰ ਚ ਹਨਾ, ਹੁਣ ਗਰਮੀਆਂ ਵਾਲੇ ਚ ਵਾਟਰ ਕਾਟਨ ਚ, ਮਸਲੀਨ ਚ, ਜੋ ਵੀ ਫੈਬਰਿਕ ਤੁਹਾਨੂੰ ਚਾਹੀਦਾ ਹੈਗਾ ਪ੍ਰਿੰਟ ਵਾਲਾ, ਉਹੀ ਆਪਣੇ ਕੋਲ ਅਵੇਲੇਬਲ ਆ। ਤੁਸੀਂ ਕਿਸੇ ਤੇ ਵੀ ਆਪਣਾ ਹਨਾ ਐਦਾਂ ਦੇ ਡਿਜ਼ਾਈਨਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਾਂ ਇਦਾਂ ਤੁਹਾਨੂੰ ਹੋਰ ਵਰਕ ਵਗੈਰਾ ਦਿਖਾਵਾਂਗੇ ਸਾਰਾ, ਤੁਸੀਂ ਆਪਣੀ ਡਿਜ਼ਾਈਨਿੰਗ ਦਾ ਆਈਡੀਆ ਇਹਨਾਂ ਤੋਂ ਲੈ ਸਕਦੇ ਹੋ ਤੇ ਪ੍ਰਿੰਟ ਤੁਸੀਂ ਆਪਣਾ ਸਿਲੈਕਟ ਕਰ ਸਕਦੇ ਹੋ ਜਿਹੜਾ ਵੀ ਤੁਹਾਨੂੰ ਪਸੰਦ ਆ ਫੈਬਰਿਕ। ਹਾਂਜੀ, ਜਿਹੜਾ ਇਹ ਵਾਲਾ ਸੂਟ ਆ ਦੇਖੋ, ਇਹ ਆਪਾਂ ਨੇ ਮਸਲੀਨ ਫੈਬਰਿਕ ਤੇ ਤਿਆਰ ਹੈਗਾ ਆਪਣਾ। ਮਸਲੀਨ ਦੀ ਸ਼ਰਟ ਹੈਗੀ, ਦੇਖੋ ਇਹ ਵਾਲਾ ਮਸਲੀਨ ਦੀ ਸ਼ਰਟ ਹੈ ਇਦਾਂ। ਤੇ ਇਹ ਆਪਾਂ ਨੇ ਟੂ ਸ਼ੇਡ ਦਾ ਆਪਣੇ ਉਹਦੇ ਵਾਲਾ ਲਹਿਰੀਏ ਵਾਲਾ ਦੁਪੱਟਾ ਡਾਈ ਕਰਵਾਇਆ ਹੈਗਾ। ਤੇ ਇਹ ਦੇਖੋ ਇਹਦੀ ਬਾਟਮ ਹੈਗੀ, ਇਹ ਵਾਲਾ ਬਾਟਮ ਦਾ ਵਰਕ ਆ ਗਿਆ, ਇਹ ਵਾਲਾ ਬਾਟਮ ਦਾ ਵਰਕ ਹੈ। ਇਦਾਂ ਟੇਢੀਆਂ ਵੇਲਾਂ ਪਈਆਂ ਹੋਈਆਂ ਨੇ ਸਟ੍ਰੇਟ ਬਾਟਮ ਦੇ ਉੱਪਰ। ਦੇਖੋ ਇਹ ਵਾਲਾ ਬਾਟਮ ਦਾ ਵਰਕ ਹੈ। ਇਹ ਸ਼ਰਟ ਮਸਲੀਨ ਦੀ, ਬਾਟਮ ਦਾ ਵਰਕ ਤੇ ਐਦਾਂ ਦੇ ਨਾਲ ਦੁਪੱਟਾ ਲਹਿਰੀਏ ਵਾਲਾ ਡਾਈ ਕਰਵਾਇਆ ਹੈਗਾ। ਤੁਸੀਂ ਇਹ ਆਪਣਾ ਅਸੀਂ ਮਸਲੀਨ ਚ ਕਰਵਾਇਆ, ਤੁਸੀਂ ਜੋ ਵੀ ਫੈਬਰਿਕ ਤੁਹਾਨੂੰ ਪਸੰਦ ਆ ਸੂਟੇਬਲ ਆ, ਤੁਸੀਂ ਉਸ ਚ ਕਰਵਾ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣਾ ਬਰਬਰੀ ਦੇ ਵਿੱਚ ਹੈਗਾ। ਇਹ ਆਪਣਾ ਬਰਬਰੀ ਦੀ ਫੈਬਰਿਕ ਆ। ਤੇ ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ, ਆਹ ਵਾਲੀ ਸ਼ਰਟ ਆ ਬਰਬਰੀ ਦੀ, ਬਰਬਰੀ ਦਾ ਸੂਟ ਹੈਗਾ। ਤੇ ਇਹ ਵਾਲੀ ਸ਼ਰਟ ਆ ਦੇਖੋ ਇਦਾਂ, ਤੇ ਇਹਦੇ ਘੇਰੇ ਦੇ ਉੱਪਰ ਵਰਕ ਆ, ਘੇਰੇ ਦੇ ਉੱਪਰ ਵਰਕ ਆ। ਤੇ ਗਲੇ ਦਾ ਆਪਣੇ ਦਾ ਡਿਜ਼ਾਈਨ ਰੈਡੀ ਕਰਵਾਇਆ ਹੈਗਾ ਸਟਿਚਿੰਗ ਟਾਈਮ। ਤੇ ਬਾਹਾਂ ਦੇ ਉੱਪਰ ਦੇਖੋ ਐਵੇਂ ਵਰਕ ਆ ਗਿਆ, ਇਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ ਇੱਧਰ। ਤੇ ਇਹ ਵਾਲਾ ਦੇਖੋ ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ, ਪੈਚ ਲਗਾ ਕੇ ਆਪਾਂ ਨੇ। ਇਹ ਬਾਟਮ ਹੈ ਇਹਦੇ ਨਾਲ ਦੀ ਪਲੇਨ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਦੇਖੋ ਇਹਦਾ ਪੈਚ ਲਗਾ ਕੇ ਆਪਾਂ ਫਿਰ ਇਹਤੇ ਐਵੇਂ ਵਰਕ ਕੀਤਾ ਹੋਇਆ ਹੈਗਾ, ਘੇਰੇ ਤੇ ਵੀ ਆ ਗਿਆ, ਫਿਰ ਉੱਪਰ ਆ ਗਿਆ ਥੋੜਾ ਜਿਹਾ ਸੈਂਟਰ ਜਿਹੇ ਦੇ ਵਿੱਚ ਆ ਗਿਆ। ਇਦਾਂ ਵੇਲ ਕੀਤੀ ਹੋਈ ਹੈਗੀ ਤਿਰਸੀ ਜੀ ਬਣਾ ਕੇ। ਤੇ ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਟਾਈ ਡਾਈ ਕਰਵਾ ਕੇ ਜਿਹੋ ਜਿਹੀ ਦੇਖੋ ਲੇਸ ਆਪਾਂ ਨੇ ਸੂਟ ਵਗੈਰਾ ਤੇ ਸਾਰੀ ਫਿਨਿਸ਼ਿੰਗ ਕਰਵਾਈ ਹੈ, ਉਦਾਂ ਦੀ ਆਪਾਂ ਨੇ ਲੇਸ ਦੁਪੱਟੇ ਤੇ ਲਗਾਈ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਬਰਬਰੀ ਦੀ ਪ੍ਰਿੰਟ ਆ, ਬਰਬਰੀ ਜਿਹੜੇ ਮੈਂ ਤੁਹਾਨੂੰ ਪ੍ਰਿੰਟ ਦਿਖਾ ਰਹੀ ਹਾਂ ਨਾ, ਇਹ ਤੁਹਾਨੂੰ ਸੇਮ ਪ੍ਰਿੰਟ ਨਹੀਂ ਮਿਲਣੇ ਹੈਗੇ। ਅਸੀਂ ਪ੍ਰਿੰਟ ਤੁਹਾਨੂੰ ਸੈਂਡ ਕਰਾਂਗੇ, ਤੁਸੀਂ ਉਹਨਾਂ ਚੋਂ ਸਿਲੈਕਟ ਕਰਕੇ ਆਪਣਾ ਹਨਾ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਉਸੇ ਤੇ ਕਰਵਾਓ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ ਇਹ ਵਾਲਾ ਹੈਗਾ, ਜਿਹੜਾ ਆਪਣਾ ਟੈਬੀ ਮਸਲੀਨ ਦਾ ਸੂਟ ਹੈਗਾ। ਟੈਬੀ ਮਸਲੀਨ ਦਾ ਸੂਟ ਹੈਗਾ ਇਹ ਆਪਣਾ। ਦੇਖੋ, ਇਹ ਸ਼ਰਟ ਆ ਗਈ ਇੱਦਾਂ ਟੈਬੀ ਮਸਲੀਨ ਦਾ। ਤੇ ਇਹ ਦੇਖੋ ਆਪਾਂ ਨੇ ਵੀ ਸ਼ੇਪ ਨੈਕ ਆ ਜਿਹੜਾ ਇਹਦਾ, ਇਹ ਤੇ ਵਰਕ ਕਰਵਾਇਆ ਹੈਗਾ। ਇਹਦਾ ਵੀ ਦੇਖੋ ਬਾਟਮ ਨਾਲ ਦਾ ਹੀ ਪੈਚ ਲੱਗਿਆ ਹੋਇਆ ਹੈਗਾ। ਬਾਟਮ ਦੇ ਕਲਰ ਦਾ ਦੇਖੋ ਪੈਚ ਲਗਾ ਕੇ ਆਪਾਂ ਇਹਦਾ ਵੀ ਸ਼ੇਪ ਨੈਕ ਤੇ ਵਰਕ ਆ ਗਿਆ। ਤੇ ਇਹਦਾ ਦੇਖੋ ਇਹਦੀਆਂ ਬਾਹਾਂ ਤੇ ਵਰਕ ਆ ਗਿਆ, ਬਾਹਾਂ ਤੇ ਤੇ ਘੇਰੇ ਤੇ। ਕਿੰਨਾ ਸੋਹਣਾ ਡਿਜ਼ਾਈਨ ਆ ਦੇਖੋ ਜਿਹੜਾ ਆਪਾਂ ਨੇ ਤਿਆਰ ਕਰਵਾਇਆ। ਘੇਰੇ ਦੇ ਉੱਪਰ ਵਰਕ ਤੇ ਵੀ ਸ਼ੇਪ ਨੈਕ ਤੇ ਬਾਹਾਂ ਤੇ। ਬਾਟਮ ਤੇ ਇਹਦੇ ਨਹੀਂ ਵਰਕ ਹੈਗਾ, ਤੁਸੀਂ ਨਾਲ ਆਪਣਾ ਬਾਟਮ ਦਾ ਵੀ ਐਡ ਕਰਵਾ ਸਕਦੇ ਹੋ। ਬਾਟਮ ਦਾ ਵਰਕ ਅਸੀਂ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਹੀ ਕਰਵਾਉਣੇ ਹੈਗੇ। ਕਿਸੇ ਨੂੰ ਹਨਾ ਬਾਟਮ ਦਾ ਵਰਕ ਪਸੰਦ ਹੁੰਦਾ, ਕਿਸੇ ਨੂੰ ਨਹੀਂ ਹੁੰਦਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਣਾ ਦੱਸ ਸਕਦੇ ਹੋਗੇ, ਕਰਵਾ ਸਕਦੇ ਹੋਗੇ। ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਦੇਖੋ, ਇੱਦਾਂ ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਇੱਦਾਂ ਪਿੰਕ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਪੀਚ ਪਿੰਕ ਨਾਲ ਜਿਹੋ ਜਿਹੇ ਨਾਲ ਦੀ ਲੇਸ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ। ਤੁਸੀਂ ਆਪਣਾ ਪਸ਼ਮੀਨਾ ਤੇ ਵੈਲਵਟ ਤੇ ਹਨਾ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਹਨਾਂ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਇਹ ਆਪਣਾ ਟੈਬੀ ਮਸਲੀਨ ਦਾ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਇਹ ਆਪਣਾ ਸ਼ਿਫੂਨ ਦਾ ਸੂਟ ਹੈਗਾ। ਇਹ ਸ਼ਿਫੂਨ ਦੀ ਫੈਬਰਿਕ ਆਪਣੀ, ਸ਼ਿਫੂਨ ਦੀ ਫੈਬਰਿਕ ਹੈ ਇਹਦੀ। ਸ਼ਿਫੂਨ ਦੇ ਵਿੱਚ ਵੀ ਆਪਾਂ ਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਂਦੇ ਨੇਗੇ। ਪਿਓਰ ਸ਼ਿਫੂਨ ਹੈਗਾ ਇਹ, ਕੋਈ ਐਦਾਂ ਨਹੀਂ ਹੈਗਾ ਵੀ ਜਿਹੜਾ ਇਹ ਧੋਤੇ ਤੋਂ ਸ਼ਰਿੰਕ ਹੋ ਜੂ ਜਾਂ ਨਹੀਂ ਉਹ ਹੋ ਜੂਗਾ ਹਨਾ, ਕੁਛ ਨਹੀਂ ਹੁੰਦਾ ਹੈਗਾ ਇਹਨੂੰ, ਕਿਉਂਕਿ ਆਪਾਂ ਜੋ ਵੀ ਫੈਬਰਿਕ ਯੂਜ਼ ਕਰਦੇ ਹਾਂਗੇ ਸਾਰਾ ਆਪਣਾ ਕੁਆਲਿਟੀ ਵਾਲਾ ਫੈਬਰਿਕ ਹੁੰਦਾ ਹੈਗਾ। ਦੇਖੋ ਇਹਦੇ ਵਿੱਚ ਆਪਾਂ ਨੂੰ ਨਾ ਐਵੇਂ ਬੂਟੀ, ਆਹ ਜਿਹੜੇ ਆਪਾਂ ਥ੍ਰੈਡ ਦੇ ਨਾਲ ਦੇਖੋ ਐਵੇਂ ਬੂਟੀਆਂ ਪਾਈਆਂ ਹੋਈਆਂ ਨੇਗੀਆਂ, ਮਜੈਂਟਾ ਥ੍ਰੈਡ ਤੇ ਨਾਲ ਜਿਹੜਾ ਆਫ ਵਾਈਟ ਜਿਹਾ ਉਹ, ਇੱਦਾਂ ਸਾਰੇ ਦੇ ਵਿੱਚ ਬੂਟੀਆਂ ਨੇ। ਦੇਖੋ ਇੱਦਾਂ ਪੱਤੇ ਜਿਹੇ ਬਣਾਏ ਹੋਏ ਨੇ। ਤੇ ਇਹ ਦੇਖੋ ਇਹਦੇ ਨੈਕ ਦਾ ਵਰਕ ਆ ਗਿਆ। ਇਹ ਦੇਖੋ ਬਾਟਮ ਨਾਲ ਦਾ ਪੈਚ ਲਾ ਕੇ ਆਪਾਂ ਨੇ ਵਰਕ ਕਰਵਾਇਆ ਨੈਕ ਦੇ ਉੱਪਰ। ਤੇ ਜਿੱਦਾਂ ਦੇਖੋ ਆਹ ਬਾਟਮ ਤੇ ਬੂਟੀਆਂ ਨੇ, ਇੱਦਾਂ ਪੱਤੇ ਬਣੇ ਹੋਏ ਨੇਗੇ ਆਹ ਸਾਰੇ, ਉਵੇਂ ਦੇਖੋ ਇਹਦੇ ਸ਼ਰਟ ਤੇ ਬਣਾਏ ਨੇ ਆਪਾਂ ਸਾਰੇ ਤੇ। ਤੇ ਫਿਰ ਆਹ ਨੈਕ ਦਾ ਵਰਕ ਹੈ ਜਿਹੜਾ ਪੈਚ ਲਗਾ ਕੇ ਹੋਇਆ ਹੋਇਆ ਹੈਗਾ। ਤੇ ਐਵੇਂ ਦੇਖੋ ਇਹਦੇ ਬਾਹਾਂ ਆ ਗਈਆਂ, ਇਹ ਵਾਲਾ ਬਾਹਾਂ ਦਾ ਆ ਗਿਆ ਵਰਕ, ਐਵੇਂ ਬਾਹਾਂ ਦਾ। ਬਹੁਤ ਹੀ ਜ਼ਿਆਦਾ ਸੋਹਣੀਆਂ ਨਵੀਆਂ ਨਵੀਆਂ ਡਿਜ਼ਾਈਨ ਤਿਆਰ ਕਰਵਾਈਆਂ ਨੇਗੀਆਂ ਆਪਾਂ ਨੇ। ਤੁਸੀਂ ਇਹਨਾਂ ਨੂੰ ਦੇਖ ਕੇ ਆਪਣੀ ਫੈਬਰਿਕ ਦੀ ਸਿਲੈਕਟ ਕਰਕੇ ਹਨਾ, ਸਿਲੈਕਟ ਕਰਕੇ ਆਪਣਾ ਕੋਈ ਵੀ ਫੈਬਰਿਕ ਤੁਸੀਂ ਉਹ ਤੇ ਜਿਹੜਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਨਾਲ ਦੇਖੋ ਕਮਲ ਚਨੂਨ ਦਾ ਦੁਪੱਟਾ ਇਹਦੇ, ਇੱਦਾਂ ਇੱਕ ਕਲਰ ਦਾ ਡਾਈ ਕਰਵਾ ਕੇ ਆਪਾਂ ਨੇ ਲੇਸ ਨਾਲ ਇੱਦਾਂ ਜੋ ਵਿੱਚ ਲੇਸ ਆਪਾਂ ਨੇ ਯੂਜ਼ ਕੀਤੀ ਹੈਗੀ ਉਹੀ ਆਪਾਂ ਦੁਪੱਟੇ ਤੇ ਲਗਾਈ ਹੈ। ਬੱਤੇ ਜਿਹੜਾ ਵਰਕ ਹੈ ਜਿਹੜਾ ਬਾਟਮ ਤੇ ਆ, ਸਾਰੀ ਸ਼ਰਟ ਤੇ ਆ, ਤੇ ਇਹਦਾ ਨੈਕ ਤੇ ਆ, ਬਾਹਾਂ ਤੇ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈਗਾ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਹਨਾ ਜਿਹੜੇ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਕਰਵਾ ਕੇ ਇੱਦਾਂ ਸੇਮ ਵਰਕ ਨਾਲ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਬਰਬਰੀ ਦਾ ਸੂਟ ਆ।
ਬਰਬਰੀ ਦੀ ਫੈਬਰਿਕ ਹੈਗੀ ਇਹਦੀ, ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਵਰਕ ਹੈ। ਦੇਖੋ ਇਹ ਆਪਣੀ ਮਜੈਂਟਾ ਕਲਰ ਦਾ ਕਲਰ ਹੈਗਾ। ਦੇਖੋ ਇਹਦਾ ਸ਼ਰਟ ਦੇ ਵਿੱਚ ਆਫ ਵਾਈਟ ਮਜੈਂਟਾ। ਦੇਖ ਐਦਾਂ ਪਹਿਲਾਂ ਤਾਂ ਆਪਾਂ ਨੇ ਇਹ ਸਟਿਚਿੰਗ ਸਟਾਈਲ ਦਿੱਤਾ ਗਿਆ ਇਹਨੂੰ, ਇਹਦਾ ਡਬਲ ਲੇਸ ਦੇ ਨਾਲ ਸਟਿਚਿੰਗ ਸਟਾਈਲ ਦਿੱਤਾ ਸੈਂਟਰ ਦੇ ਵਿੱਚ ਨੈਕ ਵਗੈਰਾ ਦਾ, ਦੇਖੋ ਐਵੇਂ। ਤੇ ਫਿਰ ਇਹਦੀ ਬਾਂਹ ਦੇ ਉੱਪਰ ਦੇਖੋ ਆਪਾਂ ਪੈਚ ਲਗਾ ਕੇ ਵਰਕ ਕਰਵਾਇਆ ਗਾ, ਦੇਖੋ ਐਵੇਂ ਇਹ ਬਾਂਹ ਦੇ ਉੱਪਰ ਐਵੇਂ ਵਰਕ ਕਰਵਾਇਆ, ਪੈਚ ਲੱਗਿਆ ਹੋਇਆ ਹੈਗਾ ਇੱਦਾਂ ਮਜੈਂਟਾ ਕਲਰ ਦਾ। ਤੇ ਆਫ ਵਾਈਟ ਇਹਦੇ ਨਾਲ ਦੀ ਦੇਖੋ ਬਾਟਮ ਆ, ਬਾਟਮ ਦੀਆਂ ਮੂਹਰੀਆਂ ਤੇ ਵੀ ਇਦਾਂ ਮਜੈਂਟਾ ਪੈਚ ਲਾ ਕੇ ਵਰਕ ਕੀਤਾ ਆਪਾਂ ਨੇ। ਆਹ ਵਾਲਾ ਪੈਚ ਜਿਹੜਾ ਇਹ ਬਾਟਮ ਦੀਆਂ ਮੂਹਰੀਆਂ ਤੇ ਆਊਗਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ, ਇੰਨਾ ਸੋਹਣਾ ਹਨਾ, ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਸੂਟ ਤਿਆਰ ਹੈਗਾ, ਗਰਲਿਸ਼ ਜਿਹੀ ਲੁੱਕ ਵਾਲਾ ਹਨਾ। ਤੁਸੀਂ ਐਵੇਂ ਵੀ ਤਿਆਰ ਕਰਵਾ ਸਕਦੇ ਹੋ ਆਪਣਾ ਸੂਟ। ਨਾਲ ਦੇਖੋ ਪਿਓਰ ਕਮਲ ਚਨੂਨ ਦਾ ਦੁਪੱਟਾ। ਦੁਪੱਟਾ ਅਸੀਂ ਜਿਵੇਂ ਕਸਟਮਰ ਕਹਿੰਦਾ ਆਪਾਂ ਨੂੰ ਕਮਲ ਚਨੂਨ, ਪਿਓਰ ਚਨੂਨ, ਔਰਗੈਂਜ਼ਾ, ਸ਼ਫੂਨ ਹਨਾ, ਆਪਾਂ ਉਸੇ ਅਕੋਰਡਿੰਗ ਹੀ ਲਗਾਉਣਾ। ਤੁਸੀਂ ਆਪਣਾ ਦੁਪੱਟਾ ਵੀ ਆਪਣੀ ਚੋਇਸ ਦੇ ਅਕੋਰਡਿੰਗ ਜੋ ਤੁਹਾਨੂੰ ਪਸੰਦ ਹੋਵੇ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਡਿਫਰੈਂਟ ਲੁੱਕ ਵਾਲਾ ਆਪਣਾ ਸੂਟ ਤਿਆਰ ਹੋਇਆ। ਡਿਜ਼ਾਈਨਿੰਗ ਹੀ ਇਹਦੀ ਕਾਫੀ ਸੋਹਣੀ ਹੈ ਦੇਖੋ, ਬਹੁਤ ਜ਼ਿਆਦਾ ਸੋਹਣਾ ਸਰਕਲ ਜਿਹੇ ਵਾਲਾ ਡਿਜ਼ਾਈਨ ਹੈ। ਬਾਟਮ ਤੇ ਕਾਫੀ ਸੋਹਣਾ ਲੱਗ ਰਿਹਾ ਮਜੈਂਟਾ ਕਲਰ, ਦੇਖੋ ਇਹਦੇ ਬਾਹਾਂ ਦੇ ਉੱਪਰ ਤੇ ਬਾਟਮ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਤੁਸੀਂ ਸੇਮ ਤਿਆਰ ਕਰਵਾ ਸਕਦੇ ਹੋ, ਆਪਣੀ ਫੈਬਰਿਕ ਕੋਈ ਵੀ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਪ੍ਰਿੰਟ ਦੇ ਵਿੱਚ ਹਨਾ ਤੁਹਾਨੂੰ ਦਿਖਾਏ ਨੇਗੇ, ਪ੍ਰਿੰਟ ਦੇ ਉੱਪਰ ਵਰਕ ਕੀਤਾ ਹੋਇਆ। ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਜਿਹੜੀ ਤੁਹਾਨੂੰ ਪਸੰਦ ਆ, ਵਰਕ ਪਸੰਦ ਆ, ਤੁਸੀਂ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਰੀ ਜਿਹੜੇ ਆਪਣੀ ਡਿਟੇਲ ਆ ਸਾਨੂੰ WhatsApp ਤੇ ਭੇਜ ਕੇ ਸੈਂਡ ਕਰ ਸਕਦੇ ਹੋ ਨਾ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।